ਉੱਥੇ ਜਾ ਕੇ ਪਤਾ ਕੀ ਕਹਿਣਾ ਵਾ? ਵੀ ਸਾਨੂੰ ਕੁਛ ਨਹੀਂ ਪਤਾ ਹੈਗਾ, ਅਸੀਂ ਤਿੰਨੇ ਜਾਣੀਆਂ ਸ਼ਹਿਰ ਗਈਆਂ ਹਾਂ ਤੇ ਸਾਡੇ ਜਾਣ ਤੋਂ ਬਾਅਦ ਇਹਦਾ ਭਰਾ ਹੀ ਆਇਆ ਸੀ। ਜਦੋਂ ਪੁਲਿਸ ਵਾਲੇ ਗਏ ਸੀ, ਅਸੀਂ ਤਾਂ ਉਦੋਂ ਵੀ ਘਰ ਨਹੀਂ ਸੀ ਹੈਗੀਆਂ।
ਫੋਨ ਤੇ ਨਹੀਂ ਗਾ ਆਇਆ ਕੋਈ ਵੀ। ਅੱਛਾ। ਤੇ ਤੁਸੀਂ ਇੱਕ ਕੰਮ ਕਰੋ ਵੀ ਤਿਆਰ ਹੋ ਜਾਓ, ਅੱਜ ਗਵਾਹੀਆਂ ਵਾ ਸਾਰਿਆਂ ਦੀਆਂ, ਠੀਕ ਆ?
ਸਾਡਾ ਇਕੱਲਿਆਂ ਦਾ ਕਿੱਦਾਂ ਨਾਂ ਲਾ ਦੋਗੇ? ਤੁਸੀਂ ਆਪ ਸਿਆਣੇ ਜੇ, ਫੋਨ ਕਰ ਕਰਕੇ ਤੇ ਮੈਨੂੰ ਸੱਦਦੀ ਹੁੰਦੀ ਸੀ, ਤੇ ਮੈਂ ਵੀ ਏਡੀ ਨਿਆਣੀ ਨੀ ਗੀ, ਮੇਰੇ ਫੋਨ ਵਿੱਚ ਸਾਰੀਆਂ ਰਿਕਾਰਡਿੰਗਾਂ ਹੈਗੀਆਂ ਦੀਆਂ।
ਨਾਲੇ ਅਸੀਂ ਕਿਹੜਾ ਉੱਥੇ ਝੂਠ ਬੋਲਣਾ, ਅਸੀਂ ਤਾਂ ਸਭ ਕੁਝ ਸੱਚ ਹੀ ਦੱਸਣਾ ਵਾ। ਤੁਸੀਂ ਜਿਹੜੀ ਗੱਲਬਾਤ ਸੱਚ ਹੈਗੀ ਹੈ ਨਾ, ਤੁਸੀਂ ਉਦਾਂ ਹੀ ਦੱਸਣਾ ਵਾ ਵੀ ਕਿੰਨੀ ਵਾਰੀ ਕੁੜੀ ਸਾਡੇ ਕੋਲ ਆਈ ਆ, ਕਿੰਨੀ ਵਾਰੀ ਉਹਨਾਂ ਨੇ ਘੱਲੀ ਆ, ਇੱਥੇ ਆ ਕੇ ਕਹਿੰਦੇ ਰਹੇ ਆ ਵੀ ਗੱਡੀ ਚਾਹੀਦੀ ਸਾਨੂੰ।
ਦਿਨ ਚਾਰ ਵਾ ਤੁਹਾਡੇ ਕੋਲ, ਠੀਕ ਆ ਨਾ? ਆਪਣਾ ਮਨ ਬਣਾ ਲਓ, ਨਹੀਂ ਤੇ ਵੇਖਿਓ ਤੁਹਾਡਾ ਹਾਲ ਕੀ ਕਰਨਾ ਮੈਂ। ਹੁਣ ਦੋਵੇਂ ਜਣੀਆਂ ਸਲਾਹ ਕਰ ਲਓ। ਮੈਂ ਆ ਗਈ ਬਸ ਥੋੜਾ ਜਿਹਾ ਕੰਮ ਕਰਕੇ।